Ahuja ਸਾਹਿਬ ਇੱਕ ਇਕੱਲੇ ਸੰਗੀਤਕਾਰ ਹੀ ਨਹੀਂ, ਉਹ ਮੈਂ ਸਮਝਦਾ ਮਿਊਜ਼ਿਕ ਦੀ ਯੂਨੀਵਰਸਿਟੀ ਸੀਗੇ, ਇੱਕ ਸੰਸਥਾ ਸੀਗੇ। ਉਹਨਾਂ ਦੇ ਜਾਣ ਨਾਲ ਸੰਗੀਤ ਜਗਤ ਤੇ ਫਿਲਮ ਜਗਤ ਨੂੰ ਵੱਡਾ ਘਾਟਾ ਹੈ। ਉਹਨਾਂ ਦਾ ਜਿਹੜਾ ਖਲਾਅ ਹੈ ਉਹ ਕਦੇ ਪੂਰਾ ਨਹੀਂ ਹੋ ਸਕਦਾ। ਅਹੁਜਾ ਸਾਹਿਬ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਕਮਾਲ ਦੀਆਂ ਚੀਜ਼ਾਂ ਛੱਡ ਕੇ ਪਿੱਛੇ ਗਏ ਨੇ। ਸਰੀਰਕ ਤੌਰ 'ਤੇ ਬੇਸ਼ੱਕ ਚਲੇ ਗਏ, ਪਰ ਮੈਂ ਸਮਝਦਾ ਉਹ ਹਮੇਸ਼ਾ ਆਪਣੇ ਦਿਲਾਂ 'ਚ ਵਸਦੇ ਰਹਿਣਗੇ। ਉਹਨਾਂ ਦੀਆਂ ਬਣਾਈਆਂ ਹੋਈਆਂ ਕੰਪੋਜੀਸ਼ਨਾਂ, ਉਹਨਾਂ ਦੀਆਂ ਧੁਨਾਂ, ਉਹਨਾਂ ਦੇ ਹਾਰਮੋਨੀਅਮ ਦੇ ਪੋਟਿਆਂ 'ਤੇ ਵਜਾਏ ਹੋਏ ਪੀਸ, ਉਹ ਦੂਜਾ ਬੰਦਾ ਨਹੀਂ ਸੀ, ਇੱਕੋ ਬੰਦਾ ਸੀ ਚਰਨਜੀਤ ਅਹੁਜਾ। ਉਹ ਨਾ ਇਹ ਗੱਲ ਨੂੰ ਤਾਕੀਦ ਕਰ ਸਕਦੇ ਨੇ। ਉਹ ਹਮੇਸ਼ਾ ਜਿਵੇਂ ਪੰਕਜ ਅਤੇ ਸਚਿਨ ਉਹਨਾਂ ਦੇ ਬੇਟੇ ਨੇ, ਉਹ ਹਮੇਸ਼ਾ ਜਿਹੜੇ ਉਹਨਾਂ ਕੋਲ ਕੰਮ ਕਰਦੇ ਲੋਕ ਉਹਨਾਂ ਨੂੰ ਇੱਦਾਂ ਹੀ ਟਰੀਟ ਕਰਦੇ ਸੀਗੇ, ਆਪਣੇ ਬੱਚਿਆਂ ਵਾਂਗ ਟਰੀਟ ਕਰਦੇ ਸੀਗੇ। ਇਹ ਬੜੀ ਕਮਾਲ ਦੀ ਗੱਲ ਹੈ। ਨਹੀਂ ਤਾਂ ਲੋਕਾਂ ਨੂੰ ਲੱਗਦਾ ਕਿ ਮੇਰਾ ਪ੍ਰੋਫੈਸ਼ਨ ਹੈ, ਅਗਲਾ ਪ੍ਰੋਫੈਸ਼ਨ 'ਚ ਹੋਰ ਤਰ੍ਹਾਂ ਡੀਲ ਕਰਦਾ, ਪਰ ਨਹੀਂ, ਉਹ ਬੰਦੇ ਨੇ ਬਹੁਤ ਕਮਾਲ ਦੀ ਜ਼ਿੰਦਗੀ ਜਿਊਈ ਹੈ। ਸੋ ਬੜੇ ਦਿਲਦਾਰ ਬੰਦੇ ਸੀ, ਉਹਨਾਂ ਲਈ ਕੋਈ ਸਟਾਰ ਜਾਂ ਕੋਈ ਮਾਇਨੇ ਨਹੀਂ ਸੀ ਰੱਖਦਾ। ਉਹ ਕਲਾ ਨੂੰ ਪਰਖਣ ਵਾਲੇ ਏਡੇ ਕਮਾਲ ਦੇ ਸੀ ਨਾ, ਉਹ ਤਾਂ ਬੰਦਾ ਦੇਖ ਕੇ ਦੱਸ ਦਿੰਦਾ ਸੀ ਯਾਰ ਕਿ ਆਹ ਬੰਦਾ ਕੰਮ ਵਾਲਾ ਹੈ, ਆਹ ਬੰਦਾ ਫੋਟੋ ਖਿਚਾਉਣ ਆਇਆ, ਬੰਦਾ ਵੈਸੇ ਮਿਲਣ ਆਇਆ। ਸੋ ਇਹ ਲਾਈਫ ਦਾ ਤਜਰਬਾ ਸੀਗਾ। ਭਾਜੀ ਬੜਾ ਵੱਡਾ ਘਾਟਾ ਹੈ ਸਾਡੀ ਇੰਡਸਟਰੀ ਨੂੰ, ਬਹੁਤ ਵੱਡਾ ਘਾਟਾ ਪਿਆ। ਅਹੁਜਾ ਸਾਹਿਬ ਇੱਕ ਇਕੱਲੇ ਸੰਗੀਤਕਾਰ ਹੀ ਨਹੀਂ, ਉਹ ਮੈਂ ਸਮਝਦਾ ਮਿਊਜ਼ਿਕ ਦੀ ਯੂਨੀਵਰਸਿਟੀ ਸੀਗੇ, ਇੱਕ ਸੰਸਥਾ ਸੀਗੇ। ਉਹਨਾਂ ਦੇ ਜਾਣ ਨਾਲ ਸੰਗੀਤ ਜਗਤ ਅਤੇ ਫਿਲਮ ਜਗਤ ਨੂੰ ਵੱਡਾ ਘਾਟਾ ਹੈ। ਉਹਨਾਂ ਦਾ ਜਿਹੜਾ ਖਲਾਅ ਹੈ ਉਹ ਕਦੇ ਪੂਰਾ ਨਹੀਂ ਹੋ ਸਕਦਾ। ਅਹੁਜਾ ਸਾਹਿਬ ਨੇ ਇਕੱਲੇ ਗਾਇਕ ਇੰਟਰੋਡਿਊਸ ਨਹੀਂ ਕੀਤੇ, ਬਹੁਤ ਸਾਰੇ ਗੀਤਕਾਰ, ਬਹੁਤ ਸਾਰੇ ਮਜੀਸ਼ੀਅਨ, ਬਹੁਤ ਸਾਰੇ ਸੰਗੀਤਕਾਰ ਜਿਹੜੇ ਉਹਨਾਂ ਦੇ ਅਸਿਸਟੈਂਟ ਸੀਗੇ, ਉਹ ਅੱਜ ਵੱਡੇ ਸੰਗੀਤਕਾਰ ਨੇ। ਸੋ ਬਹੁਤ ਲੋਕ ਵੱਡੇ ਇੰਟਰੋਡਿਊਸ ਕੀਤੇ ਨੇ। ਉਹ ਤੋਂ ਵੱਡੀ ਕਮਾਲ ਦੀ ਗੱਲ ਹੈ, ਉਹ ਆਪ ਨਾ ਬਾ ਕਮਾਲ ਇਨਸਾਨ ਸੀਗੇ। ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਵਾਲੇ ਬੰਦੇ ਸੀਗੇ। ਹਾਲਾਂਕਿ ਇੰਨੇ ਲੰਬੇ ਸਮੇਂ ਤੋਂ ਬਿਮਾਰੀ ਨੇ ਉਹਨੂੰ ਘੇਰ ਰੱਖਿਆ ਸੀ, ਪਰ ਕਦੇ ਵੀ ਉਹਨਾਂ ਨੇ ਸ਼ਿਕਵਾ ਨਹੀਂ ਕੀਤਾ ਕਿ ਮੈਨੂੰ ਬਿਮਾਰੀ ਕਿਉਂ ਹੋ ਗਈ, ਮੈਂ ਹਜੇ ਆਹ ਕਰਨਾ ਸੀ, ਉਹ ਕਰਨਾ ਸੀਗਾ। ਮਿਊਜ਼ਿਕ ਦੀ ਬੜੀ ਵੱਡੀ ਵਿਰਾਸਤ ਨੇ ਸਚਿਨ ਹੋਣੀ ਪਿੱਛੇ ਜਿਹੜੇ ਛੱਡ ਕੇ ਗਏ ਨੇ ਉਹ। ਪਰ ਮੈਂ ਸਮਝਦਾ ਕਿ ਇੰਨੇ ਲੰਬੇ ਟਾਈਮ ਤੋਂ ਜਿਹੜੀ ਕੈਂਸਰ ਵਰਗੀ ਬਿਮਾਰੀ ਦੇ ਨਾਲ ਜੂਝਣਾ, ਅਖੀਰ ਨੂੰ ਆ ਕੇ ਕੱਲ੍ਹ ਸ਼ਾਮੀ ਬਿਮਾਰੀ ਜਿੱਤ ਗਈ ਅਤੇ ਪਰਿਵਾਰ ਅਤੇ ਸਾਰੇ ਸ਼ਾਗਿਰਦ ਸਾਰਾ ਕੁਛ ਹਾਰ ਗਿਆ। ਪਰ ਅਹੁਜਾ ਸਾਹਿਬ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਕਮਾਲ ਦੀਆਂ ਚੀਜ਼ਾਂ ਛੱਡ ਕੇ ਪਿੱਛੇ ਗਏ ਨੇ। ਸਰੀਰਕ ਤੌਰ 'ਤੇ ਬੇਸ਼ੱਕ ਚਲੇ ਗਏ, ਪਰ ਮੈਂ ਸਮਝਦਾ ਉਹ ਹਮੇਸ਼ਾ ਆਪਣੇ ਦਿਲਾਂ 'ਚ ਵਸਦੇ ਰਹਿਣਗੇ। ਉਹਨਾਂ ਦੀਆਂ ਬਣਾਈਆਂ ਹੋਈਆਂ ਕੰਪੋਜੀਸ਼ਨਾਂ, ਉਹਨਾਂ ਦੀਆਂ ਧੁਨਾਂ, ਉਹਨਾਂ ਦੇ ਹਾਰਮੋਨੀਅਮ ਦੇ ਪੋਟਿਆਂ 'ਤੇ ਵਜਾਏ ਹੋਏ ਪੀਸ, ਉਹ ਦੂਜਾ ਬੰਦਾ ਨਹੀਂ ਸੀ, ਇੱਕੋ ਬੰਦਾ ਸੀ ਚਰਨਜੀਤ ਅਹੁਜਾ। ਸੋ ਇਸ ਕਰਕੇ ਕਿਸੇ ਬੰਦੇ ਕੋਲੇ ਕਿਸੇ ਵੀ ਕਲਾ ਦਾ ਕੈਲੀਬਰ ਹੋਣਾ ਇੱਕ ਅਲੱਗ ਗੱਲ ਹੈ ਅਤੇ ਇੱਕ ਵਧੀਆ ਇਨਸਾਨ ਨਾਲ ਹੋਣਾ ਇਹ ਉਦੋਂ ਵੱਡੀ ਗੱਲ ਹੈ। ਸੋ ਇਹ ਖੂਬੀਆਂ ਦੇ ਮਾਲਕ ਸੀਗੇ, ਮੈਂ ਸਮਝਦਾ ਬੜਾ ਵੱਡਾ ਘਾਟਾ ਸਾਨੂੰ।
ਤੁਹਾਨੂੰ ਕਦੇ ਉਹਨਾਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ?
ਬਹੁਤ ਵਾਰ ਜੀ, ਬਹੁਤ ਵਾਰ। ਹੁਣ 15 ਦਿਨ ਪਹਿਲਾਂ ਵੀ ਮਿਲੇ। 15 ਦਿਨ ਪਹਿਲਾਂ ਵੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ ਬਹੁਤ ਲੰਬੇ ਟਾਈਮ ਤੋਂ ਬਿਮਾਰੀ ਨਾਲ ਜੂਝ ਰਹੇ ਹੋ, ਦਵਾਈਆਂ ਖਾ ਖਾ ਅੱਕਦੇ ਨਹੀਂ। ਉਹ ਕਹਿੰਦੇ ਨਹੀਂ ਯਾਰ, ਇਹ ਲਾਈਫ ਦਾ ਹਿੱਸਾ ਹੈ, ਤੇ ਉਹਨਾਂ ਨੇ ਕਦੇ ਐਂ ਸ਼ਿਕਵਾ ਹੀ ਨਹੀਂ ਕੀਤਾ, ਹਮੇਸ਼ਾ ਪੋਜ਼ੀਟਿਵ।
ਮਤਲਬ ਪੋਜ਼ਿਟਿਵ ਰਹਿੰਦੇ ਸੀ।
ਉਹ ਕਹਿੰਦੇ ਦੁਨੀਆ 'ਤੇ ਜਿਹੜਾ ਬੰਦਾ ਆਇਆ ਉਹਨੇ ਜਾਣਾ, ਸਰਕਲ ਦੁਨੀਆ ਦਾ ਚੱਲਦਾ ਰਹਿਣਾ। ਹਮੇਸ਼ਾ ਇਹੋ ਜਿਹੀਆਂ ਗੱਲਾਂ ਕਰਦੇ ਸੀ। ਉਹਨਾਂ ਨੇ ਕਦੇ ਵੀ ਨਹੀਂ ਕਿਹਾ ਕਿ ਜਿੰਨਾ ਚਿਰ ਜਿਉ, ਸਗੋਂ ਇਹ ਗੱਲ ਕਹਿੰਦੇ ਕਿ ਜਿੰਨਾ ਚਿਰ ਜਿਉਣਾ ਓਨਾ ਚਿਰ ਢੰਗ ਨਾਲ ਜਿਉਣਾ ਚਾਹੀਦਾ, ਤੁਹਾਡਾ ਜਿਉਣਾ ਮਿਸਾਲੀ ਹੋਣਾ ਚਾਹੀਦਾ। ਇਹੋ ਜਿਹੀਆਂ ਗੱਲਾਂ ਕਰਨ ਵਾਲੇ ਸੀ। ਮੈਂ ਇੱਕ ਵਾਰ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਉਸਤਾਦ ਤੇ ਸ਼ਾਗਿਰਦ ਵਾਲਾ ਜਿਹੜਾ ਰਿਸ਼ਤਾ ਹੈ ਜੀ ਅੱਜ ਹੋਰ ਤਰ੍ਹਾਂ ਹੋ ਗਿਆ ਸਮਾਜ ਦੇ ਬਦਲਣ ਨਾਲ। ਉਹ ਦੱਸਦੇ, ਕਹਿੰਦੇ ਯਾਰ ਮੈਂ ਤਾਂ ਹੈਰਾਨ ਹੋ ਜਾਂਦਾ ਦੇਖ ਕੇ ਵੀ ਜ਼ਮਾਨਾ ਇੰਨਾ ਬਦਲਿਆ। ਜਦੋਂ ਅਸੀਂ ਕਹਿੰਦੇ ਸ਼ਾਗਿਰਦੀ ਕਰਦੇ ਸੀਗੇ, ਆਪਾਂ ਮਹਾਰਾਜ ਸਾਹਿਬ ਕੋਲੇ ਸਿੱਖਦੇ ਸੀਗੇ, ਤਾਂ ਸਾਡੇ ਲਈ ਤਾਂ ਉਸਤਾਦ ਸਾਡਾ ਇਹ ਹੁੰਦਾ ਸੀ ਵੀ ਇਹ ਤੋਂ ਵੱਡਾ ਦੁਨੀਆ 'ਚ ਬੰਦਾ ਹੀ ਕੋਈ ਨਹੀਂ, ਰੱਬ ਵੀ ਨਹੀਂ ਇਹ ਤੋਂ ਵੱਡਾ ਹੈਗਾ, ਵੀ ਸਭ ਤੋਂ ਵੱਡਾ ਬੰਦਾ ਇਹ ਹੈ। ਸੋ ਆਪਣਾ ਸਾਰਾ ਕੁਝ ਸਮਰਪਿਤ ਕਰਕੇ ਕਹਿੰਦੇ ਸਿੱਖਿਆ ਜਾਂਦਾ। ਸੋ ਬੜੀ ਕਮਾਲ ਦੀ ਸ਼ਖਸੀਅਤ ਸੀ, ਬੜੇ ਪਿਆਰੇ ਇਨਸਾਨ ਸੀਗੇ, ਮਿਊਜ਼ਿਕ ਦੇ ਨਾਲ ਨਾਲ ਹੋਰ ਵੱਡੇ ਇਨਸਾਨ ਸੀਗੇ।
ਜੀ, ਮਤਲਬ ਜੋ ਉਹਨਾਂ ਨੇ ਮਤਲਬ ਸਮਰਾਟ ਸੰਗੀਤ ਜਗਤ ਦੇ ਵਿੱਚ ਬਹੁਤ ਸਾਰੇ ਸੰਗੀਤਕਾਰ ਹੋਣਗੇ, ਪਰ ਸਮਰਾਟ ਕਿਸੇ ਦੇ ਨਾਮ ਦੇ ਨਾਲ ਨਹੀਂ ਲੱਗਦਾ। ਜੇ ਉਹਨਾਂ ਦੇ ਨਾਮ ਦੇ ਨਾਲ ਸਮਰਾਟ ਲੱਗਦਾ ਸੀ, ਤੁਸੀਂ ਬੜੇ ਕਰੀਬੀ ਰਹੇ ਉਹਨਾਂ ਦੇ, ਤੁਹਾਨੂੰ ਲੱਗਦਾ ਕਿ ਵਾਕਈ ਉਹ ਡਿਜ਼ਰਵ ਕਰਦੇ?
ਬਿਲਕੁਲ ਜੀ, ਉਹ ਤਾਂ ਵੱਡੀ ਗੱਲ ਸੀ। ਮੈਂ ਸਮਝਦਾ ਕਿ ਅਸੀਂ ਪੰਜਾਬੀ ਲੋਕ ਤਾਂ ਇਸ ਕਰਕੇ ਵੀ ਬਲੈਸਡ ਹਾਂ ਕਿ ਉਹ ਦਿੱਲੀ ਛੱਡ ਕੇ ਮੋਹਾਲੀ ਆ ਗਏ। ਉਹ ਜਿਹੜੇ ਮਿਊਜ਼ਿਕ ਦੇ ਵਿਦਿਆਰਥੀ ਸੀਗੇ, ਸਟੂਡੈਂਟ ਸੀਗੇ, ਉਹਨਾਂ ਨੂੰ ਹੋਰ ਸੌਖਾ ਹੋ ਗਿਆ ਉਹਨਾਂ ਨੂੰ ਮਿਲਣਾ। ਪਰ ਮੈਂ ਸਮਝਦਾ ਵੀ ਬੜੀ ਮੰਦਭਾਗੀ ਗੱਲ ਹੈ ਕਿ ਉਹ ਇੰਨੀ ਛੇਤੀ ਚਲੇ ਗਏ। ਜਿਨ੍ਹਾਂ ਲੋਕਾਂ ਨੇ ਮਿਊਜ਼ਿਕ 'ਚ ਹਜੇ ਕਦਮ ਰੱਖਿਆ, ਬਹੁਤ ਸਾਰੇ ਲੋਕ ਉਹਨੂੰ ਮਿਲ ਨਹੀਂ ਸਕੇ ਹੋਣਗੇ। ਉਹਨਾਂ ਲਈ ਇਹ ਕਿਹਾ ਕਰਨਗੇ ਕਿ ਚਰਨਜੀਤ ਅਹੁਜਾ ਹੁੰਦੇ ਸੀਗੇ। ਪਰ ਮੈਂ ਸਮਝਦਾ ਕਿ ਜਿਨ੍ਹਾਂ ਲੋਕਾਂ ਨੂੰ ਉਹਨਾਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ, ਉਹ ਨਾ ਇਹ ਗੱਲ ਨੂੰ ਤਾਕੀਦ ਕਰ ਸਕਦੇ ਨੇ। ਉਹ ਹਮੇਸ਼ਾ ਜਿਵੇਂ ਪੰਕਜ ਅਤੇ ਸਚਿਨ ਉਹਨਾਂ ਦੇ ਬੇਟੇ ਨੇ, ਉਹ ਹਮੇਸ਼ਾ ਜਿਹੜੇ ਉਹਨਾਂ ਕੋਲ ਕੰਮ ਕਰਦੇ ਲੋਕ ਉਹਨਾਂ ਨੂੰ ਇੱਦਾਂ ਹੀ ਟਰੀਟ ਕਰਦੇ ਸੀਗੇ, ਆਪਣੇ ਬੱਚਿਆਂ ਵਾਂਗ ਟਰੀਟ ਕਰਦੇ ਸੀਗੇ। ਇਹ ਬੜੀ ਕਮਾਲ ਦੀ ਗੱਲ ਹੈ। ਨਹੀਂ ਤਾਂ ਲੋਕਾਂ ਨੂੰ ਲੱਗਦਾ ਕਿ ਮੇਰਾ ਪ੍ਰੋਫੈਸ਼ਨ ਹੈ, ਅਗਲਾ ਪ੍ਰੋਫੈਸ਼ਨ 'ਚ ਹੋਰ ਤਰ੍ਹਾਂ ਡੀਲ ਕਰਦਾ, ਪਰ ਨਹੀਂ, ਉਹ ਬੰਦੇ ਨੇ ਬਹੁਤ ਕਮਾਲ ਦੀ ਜ਼ਿੰਦਗੀ ਜਿਊਈ ਹੈ।
ਕੋਈ ਅਹੂਜਾ ਸਾਹਿਬ ਆਪਣੇ ਦਿਲ ਦੀ ਕੋਈ ਬਹੁਤ ਖਾਸ ਗੱਲ ਤੁਹਾਨੂੰ ਕਦੇ ਦੱਸਦੇ ਹੁੰਦੇ ਸੀ ਜਿਹੜੀ ਉਹ ਬੜੇ ਖੁਸ਼ ਹੋ ਕੇ ਦੱਸਦੇ ਹੋਣ, ਜਾਂ ਉਹਨਾਂ ਦੇ ਬੜਾ ਚਾਅ ਜਿਹਦੇ ਨਾਲ ਕੋਈ ਬੰਦਾ ਗੱਲ ਦੱਸਦਾ ਹੁੰਦਾ?
ਮੈਂ ਨਾ ਇੱਕ ਵਾਰ ਉਹਨੂੰ ਸਵਾਲ ਕੀਤਾ, ਮੈਂ ਕਿਹਾ ਸਰ ਇੱਕ ਸਾਡੇ ਪੰਜਾਬ ਦਾ ਸਿੰਗਰ ਹੈ ਜੀ ਹਰਬੰਸ ਸਹੋਤਾ, ਉਹਨਾਂ ਨੇ ਉਹਦਾ ਗੀਤ ਕੀਤਾ ਸੀਗਾ, ਵੀ ਤੁਸੀਂ ਉਹਨਾਂ ਦਾ ਗੀਤ ਕਿਵੇਂ ਕੀਤਾ?
ਅੱਛਾ ਜੀ।
ਉਹਨਾਂ ਟਾਈਮਾਂ ਦੇ ਵਿੱਚ ਅਹੂਜਾ ਸਾਹਿਬ ਕੋਲ ਲਾਈਨ ਲੱਗਦੀ ਸੀ, ਸਾਲ ਸਾਲ, ਦੋ ਦੋ ਸਾਲ, ਚਾਰ ਚਾਰ ਸਾਲ ਲੋਕ ਵੇਟ ਕਰਦੇ ਸੀ ਅਹੂਜਾ ਸਾਹਿਬ ਸਾਡੀ ਕੈਸਟ ਕਰਨਗੇ, ਵੀ ਤੁਸੀਂ ਕਿਵੇਂ ਕੀਤਾ?
ਜੀ ਜੀ।
ਅਹੂਜਾ ਸਾਹਿਬ ਕਹਿੰਦੇ ਯਾਰ ਜਦੋਂ ਮੈਂ ਬਿਮਾਰ ਹੋਇਆ ਮੈਨੂੰ ਡਿਟੈਕਟ ਹੋ ਗਿਆ ਵੀ ਕੈਂਸਰ ਹੈ, ਅਤੇ ਉਹ ਬੰਦਾ ਝੋਲੇ 'ਚ 5 ਲੱਖ ਰੁਪਈਆ ਪਾ ਕੇ ਪੰਜਾਬ ਤੋਂ ਦਿੱਲੀ ਪਹੁੰਚ ਗਿਆ।
ਓਹੋ।
ਅਤੇ ਮੈਨੂੰ ਕਹਿੰਦਾ ਮੇਰੇ ਸਿਰਹਾਣੇ ਰੱਖ ਕੇ ਨਾ, ਪੈਰਾਂ ਕੋਲੇ ਪੈਸੇ ਰੱਖ ਕੇ ਕਹਿੰਦਾ ਗੁਰੂ ਜੀ ਤੁਹਾਨੂੰ ਕੁਛ ਨਹੀਂ ਹੋਣਾ ਚਾਹੀਦਾ, ਤੁਹਾਡੀ ਬਹੁਤ ਲੋੜ ਹੈ, ਤੁਹਾਨੂੰ ਕੁਛ ਹੋ ਗਿਆ ਅਸੀਂ ਆਪਣੇ ਆਪ ਨੂੰ ਕਿਵੇਂ ਮਾਫ ਕਰਾਂਗੇ, ਤੁਹਾਡੀ ਤਾਂ ਬਹੁਤ ਜ਼ਿਆਦਾ ਲੋੜ ਹੈ। ਤਾਂ ਕਹਿੰਦਾ ਯਾਰ ਮੈਂ ਹੱਸ ਪਿਆ ਅਤੇ ਮੈਂ ਕਿਹਾ ਹਰਬੰਸ, ਹਾਲਾਂਕਿ ਮੈਂ ਜਾਣਦਾ ਨਹੀਂ ਸੀ, ਪਹਿਲੀ ਵਾਰ ਮਿਲਿਆ ਸੀ। ਕਹਿੰਦੇ ਮੈਂ ਕਿਹਾ ਯਾਰ ਪੈਸਿਆਂ ਪਿੱਛੇ ਥੋੜ੍ਹੀ ਚਰਨਜੀਤ ਅਹੁਜਾ ਮਰਨ ਲੱਗਿਆ, ਪਰ ਤੂੰ ਲੈ ਕੇ ਆਇਆ ਕੋਈ ਗੱਲ ਨਹੀਂ। ਕਹਿੰਦੇ ਮੇਰੀ ਵਾਈਫ ਨੂੰ ਕਿਹਾ ਪੈਸੇ ਸੰਭਾਲ ਕੇ ਅਲਮਾਰੀ 'ਚ ਰੱਖ ਦੇ, ਖਰਚਣੇ ਨਹੀਂ। ਕਹਿੰਦੇ ਜਦੋਂ ਮੈਂ ਠੀਕ ਹੋ ਕੇ ਆਇਆ ਨਾ, ਵਾਪਸ ਚੰਡੀਗੜ੍ਹ ਆਪਰੇਸ਼ਨ ਹੋਇਆ PGI ਉਹਨਾਂ ਦਾ। ਜਦੋਂ ਮੈਂ ਠੀਕ ਹੋ ਕੇ ਆਇਆ ਤੇ ਮੇਰੇ ਕੋਲ ਹੋਰ ਤਾਂ ਕੁਛ ਹੈ ਨਹੀਂ ਸੀ। ਮੈਂ ਵਾਈਫ ਨੂੰ ਬੁਲਾਇਆ ਤੇ ਮੈਂ ਕਿਹਾ ਮੈਂ ਇਹਦਾ ਗੀਤ ਕਰਨਾ। ਕਹਿੰਦੇ ਫਿਰ ਮੈਂ ਉਹ ਗੀਤ ਕੀਤਾ। ਸੋ ਬੜੇ ਦਿਲਦਾਰ ਬੰਦੇ ਸੀ, ਉਹਨਾਂ ਲਈ ਕੋਈ ਸਟਾਰ ਜਾਂ ਕੋਈ ਮਾਇਨੇ ਨਹੀਂ ਸੀ ਰੱਖਦਾ। ਉਹ ਕਲਾ ਨੂੰ ਪਰਖਣ ਵਾਲੇ ਏਡੇ ਕਮਾਲ ਦੇ ਸੀ ਨਾ, ਉਹ ਤਾਂ ਬੰਦਾ ਦੇਖ ਕੇ ਦੱਸ ਦਿੰਦੇ ਸੀ ਯਾਰ ਕਿ ਆਹ ਬੰਦਾ ਕੰਮ ਵਾਲਾ ਹੈ, ਆਹ ਬੰਦਾ ਫੋਟੋ ਖਿਚਾਉਣ ਆਇਆ, ਬੰਦਾ ਵੈਸੇ ਮਿਲਣ ਆਇਆ। ਸੋ ਇਹ ਲਾਈਫ ਦਾ ਤਜਰਬਾ ਸੀਗਾ।
ਇਸੇ ਕਰਕੇ ਉਹਨਾਂ ਨੂੰ ਸਮਰਾਟ ਕਿਹਾ ਜਾਂਦਾ।
ਐਸੇ ਕਮਾਲ ਦੇ ਇਨਸਾਨ ਸੀਗੇ ਉਹ। ਨਹੀਂ ਨਹੀਂ, ਉਹਨਾਂ ਵਰਗਾ ਦੂਜਾ ਨਹੀਂ ਹੋ ਸਕਦਾ।